ਪਹਿਲਗਾਮ ਵਿਖੇ ਹੋਏ ਟੈਰਰ ਅਟੈਕ ਦੇ ਰੋਸ ਵਜੋਂ ਕਾਂਗਰਸ ਨੇਤਾ ਪਹਿਲਵਾਨ ਅਮਰਜੀਤ ਸਿੰਘ ਦੀ ਅਗਵਾਈ ਵਿੱਚ ਗੁਰਦੁਆਰਾ ਸ੍ਰੀ ਅਮ ਸਾਹਿਬ ਮੋਹਾਲੀ ਵਿਖੇ ਕੈਂਡਲ ਮਾਰਚ ਕਰਿਆ ਗਿਆ ਅਤੇ ਅਤਵਾਦ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਇਸ ਮੌਕੇ ਤੇ ਹਿੰਦੂ ਮੁਸਲਿਮ ਸਿੱਖ ਹਰ ਭਾਈਚਾਰੇ ਦੇ ਲੋਕਾਂ ਵੱਲੋਂ ਕੈਂਡਲ ਮਾਰਚ ਕੱਢ ਕੇ ਪਹਿਲਗਾਮ ਹਮਲੇ ਤੇ ਰੋਸ ਜਤਾਇਆ ਗਿਆ ਮੁਰਦਾਬਾਦ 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 ਆਦਿਕਬਾਦ ਮੁਰਦਾਬਾਦ ਮੁਰਦਾਬਾਦ ਸਾਡਾ ਇੱਕਾ ਜਿੰਦਾਬਾਦ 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 ਦਰਮਦੀ ਰਾਜਨੀਤੀ ਬੰਦ ਕਰੋ ਬੰਦ ਕਰੋ ਬੰਦ ਕਰੋ ਦਰਮਦੀ ਰਾਜਨੀਤੀ ਬੰਦ ਕਰੋ ਬੰਦ ਕਰੋ ਬੰਦ ਕਰੋ ਬਹੁਤ ਹੀ ਤੇਲੂਣ ਝੋੜ ਕਰਨ ਵਾਲੀ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਉਹਦੇ ਨੋਟ ਹੋਸ ਪਹੁੰਚੀ ਜਦੋਂ ਪਤਾ ਲੱਗਿਆ ਵੀ ਇਦਾਂ ਪਰਿਵਾਰਾਂ ਉਹਨੂੰ ਪਤਾ ਹੀ ਹੈ ਜਿਨ੍ਹਾਂ ਦਾ ਪਰਿਵਾਰਾਂ ਦੇ ਜੀ ਚਲੇ ਗਏ ਉਹ ਕਦੇ ਵਾਪਸ ਨਹੀਂ ਆਉਂਦੇ ਬਹੁਤ ਹੀ ਹੰਦ ਭਾਗੀ ਕਟਨਾ ਵਾਪਰੀ ਹੈ ਇਹ ਤਹਿਲਗਮ ਚ ਤੇ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਬਹੁਤ ਹੀ ਬੁਰਾ ਬਹੁਤ ਬਹੁਤ ਬੁਰੀ ਕਹਾਣੀ ਤੇ ਪ੍ਰਵਾਨ ਜੀ ਅੱਜ ਤੁਸੀਂ ਆਪਣੇ ਲੈਵਲ ਦੇ ਕਾਂਗਰਸ ਕਾਰਕਟਰਾਂ ਨੇ ਕੌਣ-ਕੌਣ ਤੁਹਾਡੇ ਨਾਲ ਇਸ ਵੇਲੇ ਨੇ ਮੌਜੂਦ ਨੇ ਤੁਹਾਡੇ ਨਾਲ ਸਾਡੇ ਆਫਿਸ ਦੇ ਮੈਡਮ ਨੇ ਐਡਵੋਕੇਟ ਤੇ ਹੋਰ ਸਾਰੇ ਪਿੰਡਾਂ ਦੇ ਇਥੋਂ ਲੋਕਲ ਮੋਤਵਰ ਸੱਜਣ ਨੇ ਪੰਚ ਸਰਪੰਚ ਸਹਿਬਾਨ ਨੇ ਤੇ ਇਲਾਕੇ ਦੇ ਨਾਮੀ ਸ਼ਖਸੀਅਤਾਂ ਨੇ ਪ੍ਰਧਾਨ ਨੇ ਸਾਡੇ ਬਹੁਤ ਮਤਲਬ ਸਾਡੇ ਇੱਕ ਬੋਲ ਤੇ ਖੜਨ ਵਾਲੇ ਅੱਜ ਤਾਂ ਗੱਲ ਦੇਸ਼ ਦੀ ਸੀ ਤੇ ਇੱਕ ਬੋਲ ਤੇ ਆ ਕੇ ਸਾਡੇ ਨਾਲ ਖੜੇ ਨੇ ਪੁਰਵਾਨ ਜੀ ਦੇਖਿਆ ਜਾਵੇ ਇੱਕ ਪਾਸੇ ਮੁਸਲਮਾਨ ਭਾਈਚਾਰੇ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉੱਥੋਂ ਕਹਿ ਰਹੇ ਕਿ ਚੱਲ ਜੋ ਤੁਸੀਂ ਇਦਾਂ ਦੀ ਘਟਨਾ ਵਾਪਰੀ ਹੈ ਪਰ ਤੁਹਾਡੇ ਨਾਲ ਮੁਸਲਮਾਨ ਭਾਈਚਾਰਾ ਸਿੱਖ ਭਾਈਚਾਰਾ Hindu ਭਾਈ ਸਾਰੇ ਇਕੱਠਾ ਕਿੱਦਾਂ ਦੇਖਦੇ ਇਸ ਚੀਜ਼ ਨੂੰ ਸਾਰੇ ਇਕੱਠਾ ਰਹਿਣਾ ਚਾਹੁੰਦੇ ਆ Hindu Muslim Sikh ईसाई ਸਾਰੇ ਭਾਈ ਭਾਈ ਤਾਂ ਹੀ ਅੱਜ ਇਸ ਧਰਨੇ ਦਾ ਮੋਟਿਵ ਹੈ ਅਲੋਚ ਪ੍ਰਦਰਸ਼ਨ ਦਾ ਮੋਟਿਵ ਹੈ ਦੇਖੋ ਅੱਜ ਹਿੰਦੂ ਵੀ ਆਇਆ ਸਿੱਖ ਵੀ ਆਇਆ ਮੁਸਲਮਾਨ ਵੀ ਤੁਹਾਡੇ ਸਾਹਮਣੇ ਖੜੇ ਆ ਇਹ ਸਾਡਾ ਭਾਈਚਾਰਾ ਇੱਕ ਸਾਂਝ ਹੈ ਜਿਹੜੀ ਇਹ ਬਰਕਰਾਰ ਰਹਿਣੀ ਚਾਹੀਦੀ ਹੈ ਕਿਉਂਕਿ ਇੱਕ ਹੁਣ ਹਕੂਮਤਾਂ ਚਾਹੁੰਦੀਆਂ ਵੀ ਇਹ ਆਪਸ ਇਹਨਾਂ ਦਾ ਭਾਈਚਾਰਾ ਟੁੱਟੇ ਕਿਦਾਂ ਹੁਣ ਹਿੰਦੂ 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 ਹੋ ਰਹੀ ਹੈ ਇਸ ਕਰਕੇ ਉੱਥੇ ਆਦਲ ਜਿਹੜਾ ਆਦਲ ਮੁੰਡਾ ਤੇ 14 ਬਚਾਉਂਦਾ ਸ਼ਹੀਦ ਹੋਇਆ ਉਹਦੇ ਬਾਰੇ ਕਿਸੇ ਨੇ ਹਾਲਾਂਕੀ ਗੱਲ ਨਹੀਂ ਕਰੀ ਪਰ ਬਹੁਤ ਮਾਰੀ ਘਟਨਾ ਵਾਪਰੀ ਹੈ ਤੇ ਇੱਕ ਬਹੁਤ ਵੱਡੀ ਸੋਹਦ ਮਿਲੀ ਸਰਕਾਰਾਂ ਆਪਣੀਆਂ ਗਲਤੀਆਂ ਛਪਾਉਂਦੀ ਹੈ ਤੇ ਉਹੀ ਗੱਲ ਧਰਮਾਂ ਤੇ ਲਿਆਉਂਦੀ ਹੈ ਸ੍ਰੀ ਪ੍ਰਵਾਨ ਜੀ ਗੱਲ ਕਰੀ ਆਪਾਂ ਸਿਕਿਉਰਿਟੀ ਦੀ ਉੱਤੇ ਸਿਕਿਉਰਿਟੀ ਮੌਜੂਦ ਨਹੀਂ ਸੀਗੀ ਜਦ ਕਿ ਇੰਟੈਲੀਜੈਂਸ ਬੋਲੋ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਫੋਟੋ ਆ ਦੇ ਦਿੱਤੀ ਗਈਆਂ ਕਿ ਆਹ ਬੰਦੇ ਸੀਗੇ ਮੌਜੂਦ ਇੰਟੈਲੀਜੈਂਸ ਕਮੀ ਰਹੀ ਹੈ ਦੇਸ਼ ਦੀ ਕੀ ਕਹਿ ਸਮਝੂ ਉਸੀ ਜਿਹੜੇ ਆંકੜੇ ਆ ਸਾਡੇ ਕੋਲ ਸਵਾ ਦੋ ਘੰਟੇ ਦਾ ਤਾਂ ਉੱਥੇ ਪਾਕਿਸਤਾਨ ਦਾ ਰਸਤਾ ਤੇ ਡੇਢ ਘੰਟੇ ਤੱਕ ਕੋਈ ਵੀ ਸਹਾਇਤਾ ਨਹੀਂ ਉੱਥੇ ਪ੍ਰਵਾਨ ਹੋਈ ਜਦੋਂ ਇਹ ਘਟਨਾ ਵਾਪਰੀ ਉੱਥੇ ਦੇ ਜਿਹੜੇ ਨਾਗਰਿਕ ਸੀਗੇ ਲੋਕ ਨਾਗਰਿਕ ਉਹਨਾਂ ਨੇ ਬਹੁਤ ਵਿਚਾਰਿਆਂ ਨੇ ਮਦਦ ਕੀਤੀ ਪਰ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ ਆਈ ਆਇਆ ਉੱਥੇ ਉਹਨਾਂ ਦੀ ਮਦਦ ਲਈ ਇਸ ਕਰਕੇ ਵੀ ਬਹੁਤ ਨਿੰਦਣਯੋਗ ਇਹ ਇਹ ਸ਼ਰਮ ਨਹੀਂ ਹੈ ਇੰਡੋਸਤਾਨ ਦੀ ਇੰਟੈਲੀਜੈਂਸ ਉੱਤੇ ਸਵਾਲੀਆ ਨਿਸ਼ਾਨ ਹੈਗਾ ਬਿਲਕੁਲ ਜੀ ਇੰਟੈਲੀਜੈਂਸ ਨੇ ਇਹ ਪਹਿਲਾਂ ਮਤਲਬ ਪਕੜ ਕਰਨੀ ਸੀ ਇਸ ਤੇ ਆਲਾ ਕੀ ਇੱਕ ਬੰਦੇ ਦਰਿੰਦੇ ਆਜ਼ਾਦ ਘੁੰਮ ਰਹੇ ਆ ਇੰਟੈਲੀਜੈਂਸ ਕਿੱਥੇ ਉੱਥੇ ਬਿਲਕੁਲ ਪਹਿਲਵਾਨ ਜੀ ਸੈਂਟਰ ਗਵਰਨਮੈਂਟ ਨੇ ਪੰਜ ਫੈਸਲੇ ਪਾਕਿਸਤਾਨ ਦੇ ਖਿਲਾਫ ਲਏ ਆ ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜ ਫੈਸਲੇ ਜਿਹੜਾ ਇਹਨਾਂ ਨੇ ਲਏ ਆ ਉਹ ਯੁੱਧ ਦੇ ਸਾਰੇ ਆ ਜੀ ਪਾਕਿਸਤਾਨ ਨੇ ਵੀ ਆਪਣਾ ਪੱਲਾ ਝਾਰਤਾ ਚ ਉਹਨਾਂ ਨੇ ਕਹਿਤਾ ਵੀ ਇંટ ਦਾ ਜਵਾਬ ਪੱਥਰ ਨਾਲ ਦੇਾਂਗੇ ਜੇ ਪਾਣੀ ਬੰਦ ਹੁੰਦਾ ਉਹਨਾਂ ਨਾਲ ਵੀ ਕੋਈ ਸ਼ਰਤਾਂ ਨੇ ਤੇ ਇਸ ਕਰਕੇ ਜੇ ਕੋਈ ਯੁੱਧ ਦੀ ਸਥਿਤੀ ਬਣਦੀ ਹੈ ਮੈਂ ਕਹੂੰਗਾ ਵੀ ਉਹਦੇ 'ਚ ਵੀ ਆਮ ਇਨਸਾਨਾਂ ਦੀ ਉਹ ਆਮ ਇਨਸਾਨਾਂ ਦੇ ਆਈ ਨੁਕਸਾਨ ਹੋਣਾ ਉਹਨਾਂ ਨੇ ਕਿਉਂਕਿ ਦੋ ਵਿਦੇਸ਼ੀ ਮੁਲਕ ਬਹੁਤ ਲੰਬੇ ਟਾਈਮ ਤੋਂ ਲੜ ਰਹੇ ਨੇ ਉਹਨਾਂ ਦੀ ਲੜਾਈ ਹਾਲਾਂਕਿ ਇੱਕ ਤਾਕਤਵਰ ਮੁਲਕ ਨੇ ਇਹ ਦੇਖਿਆ ਕਿ ਛੋਟਾ ਦੇਸ਼ ਆਪਾਂ ਮਾਰ ਲਵਾਂਗੇ ਪਰ ਉਹ ਕਿਤੇ ਨਾ ਕਿਤੇ ਦੂਜੇ ਪਰੋਸੀਆਂ ਦੇ ਤਾਕਤ ਮਿਲਣ ਕਰਕੇ ਨਹੀਂ ਵੀ ਤੁਸੀਂ ਇੱਕ ਇਨਸਾਨ ਤੇ ਲਾ ਲੋ ਜੇ ਬੰਦਾ ਤਕੜਾ ਤੇ ਚਾਰ ਮਾਰੂਗਾ ਦੋ ਤਾਂ ਬੋਦਾ ਵੀ ਮਾਰੂਗਾ ਮਾੜਾ ਵੀ ਮਾਰੂਗਾ ਦੋ ਤਾਂ ਇਸ ਕਰਕੇ ਆਪਾਂ ਮਾੜਾ ਨਹੀਂ ਸਹੀ ਸਹੀ ਹੱਲ ਨਹੀਂ ਇਹ ਚੀਜ਼ ਨਹੀਂ ਜੀ ਨਹੀਂ ਬਿਲਕੁਲ ਹੱਲ ਨਹੀਂ ਫਿਰ ਫਿਰ ਫਰਕ ਕੀ ਰਹਿ ਗਿਆ ਇਹ ਯੁੱਧ ਲੱਗਦਾ ਇਸ ਤਰ੍ਹਾਂ ਸਾਫ਼ ਹੋਣਾ ਚਾਹੀਦਾ ਕਿਸ ਤਰ੍ਹਾਂ ਤੁਸੀਂ ਸਾਫ਼ ਤਾਂ ਜਿਨ੍ਹਾਂ ਨੇ ਇਹ ਘਟਨਾ ਕੀਤੀ ਜਾਂ ਜਿਨ੍ਹਾਂ ਨੇ ਇਹ ਮਾੜੀ ਨੀਤੀ ਉਹ ਕਰਿਆਤਵਾਦੀ ਦੇ ਖਿਲਾਫ ਆਪਾਂ ਨੂੰ ਕੋਈ ਚੰਗੀ ਤਹਿਤ ਪਣਾ ਕੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਨਾ ਕਿ ਆਪਾਂ ਆਮ ਚੰਗਤਾ ਨੂੰ ਟਾਰਗੇਟ ਕਰੀਏ ਤੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਜਦੋਂ ਜੱਜਪਤ ਬਾਛਾ ਸਰਕਾਰ ਚ ਆਈ ਹੈ ਇਹ ਸਾਰੇ ਇਸ ਤਰ੍ਹਾਂ ਦੇ ਅਟੈਕ ਅਤੰਕੀ ਹਮਲੇ ਹੁੰਦੇ ਨੇ ਇਹ ਪਿਛਲੀਆਂ ਆਵਾਜ਼ਾਂ ਨੇ ਇਹ ਬਹੁਤ ਦੇਰ ਤੋਂ ਆਵਾਜ਼ਾਂ ਉੱਠ ਰਹੀਆਂ ਨੇ ਜਦੋਂ ਪਲਵਾਮਾ ਹੋਇਆ ਸੀ ਉਦੋਂ ਵੀ ਇਹੀ ਬਾਤ ਸੀਗੀ ਹੁਣ ਇੱਕ ਇੱਕ ਤੁਸੀਂ ਆਪ ਲਾ ਲੋ ਵੀ ਡੇਢ ਘੰਟੇ ਕੋਈ ਉੱਥੇ ਸਹਾਇਤਾ ਨਹੀਂ ਪਹੁੰਚਣੀ ਤੇ ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ ਤੁਸੀਂ ਕਿ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋ ਸੈਂਟਰ ਗਵਰਨਮੈਂਟ ਜੋ ਵੀ ਫੈਸਲਾ ਲੈਂਦੀ ਹੈ ਪਾਕਿਸਤਾਨ ਦੇ ਅਗੇਂਸਟ ਕਿਆ ਤੁਹਾਡੀ ਸਰਕਾਰ ਜਾਂ ਤੁਹਾਡੀ ਆਪਣੀ ਗਵਰਨਮੈਂਟ ਜਾਂ ਆਪਣੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ ਨੇ ਸੈਂਟਰ ਸਰਕਾਰ ਨਾਲ ਸੁਰ ਮਿਲਾਓਗੇ ਨਹੀਂ ਨਹੀਂ ਦੇਖੋ ਜੇ ਜੇ ਫੈਸਲੇ ਸਹੀ ਹੋਣ ਤਾਂ ਸਹੀ ਚੱਲਾਂਗੇ ਜੇ ਫੈਸਲਾ ਲੋਕ ਹਿੱਤ ਜੋ ਹੋਵੇ ਤਾਂ ਨਾਲ ਚੱਲਾਂਗੇ ਜੇ ਲੋਕਾਂ ਦੇ ਜਨਤਾ ਦੇ ਖਿਲਾਫ ਹੋਇਆ ਤਾਂ ਅਸੀਂ ਨਾਲ ਨਹੀਂ ਚੱਲਾਂਗੇ ਤੇ ਅੱਜ ਇਹ ਕੈਂਡਲ ਮਾਰਚ ਮਤਲਬ ਕਿੱਥੋਂ ਦੇ ਲੇਕੇ ਕਿੱਥੋਂ ਤੱਕ ਸਟਾਰਟ ਕੀਤਾ ਗਿਆ ਕਿੱਥੇ ਸਮਾਪਤੀ ਕਰ ਰਹੇ ਆਮ ਸਾਹਿਬ ਤੋਂ ਅਸੀਂ 7 ਫੇਸ ਤੱਕ ਸੀਗਾ ਤੇ ਹੁਣ ਅਸੀਂ ਆਪਣਾ ਕੈਂਡਲ ਮਾਰਚ ਸ਼ੁਰੂ ਕਰਕੇ ਸੰਧਾ ਅਝਲੀ ਦੇ ਕੇ ਅਰਦਾਸ ਕਰਕੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅਰਦਾਸ ਕਰਾਂਗੇ। ਇਹ ਤਾਂ ਕੀ ਕਹਿਣਾ ਚਾਹ। ਮੈਂ ਚਰਨਜੀਤ ਨੂਰ ਅੰਜੀਓ ਸੋਸ਼ਲ ਵਰਕਰਾਂ ਕਾਂਗਰਸ ਵਰਕਰਾਂ ਇੱਕ ਛੋਟੀ ਜੀ ਤੇ ਆਪਣੇ ਵੀਰਾਂ ਦਾ ਆਪਣੇ ਨੌਜਵਾਨ ਯੂਥ ਦਾ ਆਪਣੇ ਮੁ슬ਮ ਪਾਇਚਾਰੇ ਦਾ ਸਿੱਖ ਦਾ ਇੱਕ ਕੌਮ ਨੂੰ ਸੰਦੇਸ਼ ਹੈ ਸਾਰੇ ਹਿੱਕਾਂ ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਅਮਰਜੀਤ ਭਰਾ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੇ ਇੱਕ ਬੋਲ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਸ ਕਰਕੇ ਕਿਉਂਕਿ ਜੇ ਇਹਨਾਂ ਦੇ ਦਿਲ 'ਚ ਇੱਕ ਦਰਦ ਹੈ ਨੌਜਵਾਨਾਂ ਦੇ ਦਿਨਾਂ ਚ ਦਰਦਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਜਗ੍ਹਾ ਕੱਟੇ ਅੱਜ ਜਿੰਨੇ ਦਰਦ ਹੈਗਾ ਉੱਥੇ ਡਰ ਵੀ ਹੈਗਾ ਇਸ ਤਰ੍ਹਾਂ ਦੇ ਮਾਹੌਲ ਨੂੰ ਆਪਾਂ ਕਦੋਂ ਤੱਕ ਇਹਨੂੰ ਸਹਾਰਾਂਗੇ ਕੀ ਲੱਗਦਾ ਹੈਗਾ ਕਿ ਸਰਕਾਰਾਂ ਨੂੰ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ ਬਿਲਕੁਲ ਸਰਕਾਰਾਂ ਜਿਹੜੀਆਂ ਮੈਨੂੰ ਲੱਗਦਾ ਹੈ ਇੰਟੈਲੀਜੈਂਸੀ ਹੈ ਇਹਨਾਂ ਦੀਆਂ ਬਿਲਕੁਲ ਫੇਲ ਨੇ ਖੂਫੀ ਜੈਸੀਆਂ ਫੇਲ ਨੇ ਕਿ ਇਹਨਾਂ ਨੂੰ ਇਹਨਾਂ ਪਤਾ ਨਹੀਂ ਲੱਗਾ ਵੀ ਏਡੀ ਵੱਡੀ ਪਹਿਲਗਾਮਸ ਘਟਨਾ ਘਟੀ ਹੈ ਤਾਂ ਕਿਸੇ ਤਰ੍ਹਾਂ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਜਿਹੜੀਆਂ ਸਰਕਾਰਾਂ ਨੇ ਆਪਣੇ ਦੌਪੇਸ ਖੇਡ ਰਹੀਆਂ ਨੇ ਟਾਰਗੇਟ ਬਣਾਇਆ ਜਾਂਦਾ ਆਮ ਬ ਜਦ ਕਿ ਇੱਥੇ ਆਤਕਵਾਦੀ ਖਤਮ ਕਰਨ ਦੀ بجائے ਇਹ ਆਮ ਬੰਦਿਆਂ ਨੂੰ ਹੀ ਖਤਮ ਕਰਨ ਤੇ ਲੱਗੇ ਨੇ ਤੇ ਆਰਟੀਕਲ 370 ਹਟਾਇਆ ਗਿਆ ਉਸ ਤੋਂ ਬਾਅਦ ਇਹ ਬਹੁਤ ਵੱਡੀ ਘਟਨਾ ਹੋਈ ਹੈ ਕਿੱਸਾ ਦੇਖਦੇ ਹੋ ਉਸ ਚੀਜ਼ ਨੂੰ ਬਿਲਕੁਲ ਜੇ ਇਹ ਤੁਸੀਂ ਦੇਖ ਹੀ ਰਹੇ ਹੋ ਸਭ ਜੁੱਧ ਦੇ ਹਿਸਾਰ ਪੈਦਾ ਕਰ ਰਹੇ ਨੇ ਕਿਤੇ ਨਾ ਕਿਤੇ ਡਰ ਪੈਦਾ ਕਰ ਰਹੇ ਨੇ ਆਮ ਜਨਤਨ ਦੇ ਵਿੱਚ ਪਰ ਮੈਨੂੰ ਲੱਗਦਾ ਕਿ ਮੇਰੇ ਭਾਈਆਂ ਨੂੰ ਵੀਰਾਂ ਨੂੰ ਯਾ ਆ ਮੇਰੀਆਂ ਭੈਣਾਂ ਨੂੰ ਸਮਝ ਜਾਣਾ ਚਾਹੀਦਾ ਵੀ ਅਸੀਂ ਸਾਰਾ ਭਾਈਚਾਰਾ ਇੱਕ ਆ। ਤੇ ਇਹ ਜਿਹੜੀ ਪਰਪਾਈ ਉਹ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਵੱਡਾ ਨੁਕਸਾਨ ਹੈ ਤੁਸੀਂ ਕੀ ਦੇ ਦੋ ਕਿਸ ਤਰ੍ਹਾਂ ਦਾ ਮਤਲਬ ਇਹਦਾ ਨੁਕਸਾਨ ਦੇ ਪਰਪਾਈ ਕਿਵੇਂ ਹੋ ਸਕਦੀ ਹੈ? ਦੇਖੋ ਜੀ ਇਸ ਨੁਕਸਾਨ ਦੀ ਕੋਈ ਪਰਪਾਈ ਨਹੀਂ ਹੋਣੀ ਜਿਹੜੀ ਜਿਸ ਲੜਕੀ ਦਾ 4 ਦਿਨ ਵਿਆਹ ਨੂੰ ਆਈ ਸੀ ਉਹ ਤੜਫ ਰਹੀ ਹੈ ਬੰਦਾ ਉੱਥੇ ਕੋਈ ਨਹੀਂ ਪਹੁੰਚਿਆ ਹੁਣ ਜੋ ਮਰ ਜੀਏ ਜੈਸੀਆਂ ਕਰਨ ਜੋ ਮਰ ਜੀਏ ਸਰਕਾਰਾਂ ਕਰੀ ਜਾਣ ਜੋ ਚਲੇ ਗਏ ਉਹਨਾਂ ਨੇ ਵਾਪਸ ਨਹੀਂ ਆਣਾ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਦੇਖੋ ਤੁਹਾਨੂੰ ਪਤਾ ਲੱਗੇਗਾ ਕਿ ਆ ਉਹਨਾਂ ਦਾ ਬੱਚਾ ਕਦੇ ਵਾਪਸ ਆ ਜਾਏਗਾ ਜਿਨ੍ਹਾਂ ਦੀ ਪਰਭਾਈ ਕਦੇ ਕਦੇ ਵੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ ਪਰ ਇਹ ਹੈ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਜਿਹੜਾ ਅਗਲਾ ਕਦਮ ਹੈ ਇਹ ਸਰਕਾਰਾਂ ਦਾ ਇੰਟੈਲੀਜੈਂਸੀਆਂ ਦਾ ਇੰਨਾ ਵਧਿਆ ਹੋਵੇ ਕਿ ਜਿਹੜਾ ਵੀ ਹੁਣ ਘੁੰਮਣ ਜਾਣ ਲੱਗੇ ਵੀ ਇੱਕ ਡਰ ਪੈਦਾ ਹੋ ਗਿਆ ਉਹ ਘੁੰਮਣ ਵੀ ਨਹੀਂ ਜਾ ਸਕਦੇ ਬੱਚੇ ਬਾਹਰੋਂ ਨਿਕਲਣ ਤੇ ਵੀ ਡਰੰਗੇ ਇਹ ਸਰਕਾਰਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਅਮਨ ਸ਼ਾਂਤੀ ਪੈਦਾ ਕਰਨ ਅਤੇ ਸੈਂਟਰਾਂ ਨੂੰ ਵੀ ਚਾਹੀਦਾ ਆਪਣੀਆਂ ਏਜੰਸੀਆਂ ਇੰਨੀਆਂ ਤਾਕਤਵਰ ਬਣਾਣ ਕਿ ਉਹਨਾਂ ਨੂੰ ਪਤਾ ਹੋਵੇ ਕੀ ਕੀ ਹੋਣ ਜਾ ਰਿਹਾ ਸਾਰੇ ਬੰਦੇ ਸੇਫ ਐ ਪلوانਜੀ ਕਾਕਰੀ ਸਵਾਲ ਹੈਗਾ ਕਿ ਜਦੋਂ ਉੱਥੇ ਬੰਦੇ ਮਾਰੇਗੇ ਜੋ ਸੁਣਨ ਚ ਆਇਆ ਹੈਗਾ ਕਿ ਉਹਨਾਂ ਧਰਮ ਪੁੱਛ ਕੇ ਮਾਰਿਆ ਗਿਆ ਇਸ ਕਿਸਤਾ ਦੇ ਤੁਸੀਂ ਸੀ ਨਹੀਂ ਇਹ ਤਾਂ ਧਰਮ ਨੂੰ ਟਾਰਗੇਟ ਕਰਕੇ ਤਾਂ ਭਾਈਚਾਰਕ ਸਾਂਝ ਆਪਣੀ ਤੋੜ ਰਹੇ ਆ ਇਹ ਠੀਕ ਹੈ ਨਾ ਇਹ ਸਾਂਝ ਖਰਾਬ ਕਰਨ ਦੇ ਕੰਮ ਐ ਹੁਣ ਹੁਣ ਤੁਸੀਂ ਦੇਖ ਲਓ ਹੁਣ ਜਿਹੜੀ ਆਪਣੀ ਨੀਤੀ ਐ ਹਕੂਮਤ ਦੀ ਉਹ ਸਿਰਫ Hindu Muslim ਸਾਰੇ ਪਾੜੇ ਪਾਈ ਜਾ ਰਹੇ ਸਿਰਫ ਕੀ ਰਾਜਨੀਤੀ ਲਈ ਸਿਆਸਤ ਲਈ ਪਰ ਉਹ ਗੱਲ ਮਾੜੀ ਐ

ਇਹ ਗੱਲ ਨਹੀਂ ਨਾ ਮੈਟਰ ਨਹੀਂ ਹੈ ਕੋਈ ਭਾਈਚਾਰਕ ਸਾਂਝ ਟਾਈਮ ਰੱਖਣੀ ਚਾਹੀਦੀ ਆਪਾਂ ਨੂੰ ਜਨਤਾ ਨੂੰ ਵੀ ਇਹ ਸਮਝ ਜਾਣਾ ਚਾਹੀਦਾ ਵੀ ਆਪਾਂ ਇਕੱਠੇ ਰਹੀਏ ਇਹਨਾਂ ਦੀਆਂ ਗੱਲਾਂ ਜਨਾਈਏ ਕਿਸੇ ਦੀ ਤੇ ਇੱਕ ਹੋਰ ਬੇਨਤੀ ਹੈ ਉੱਥੇ ਉਹ ਮੰਦਭਾਗੀ ਪਹਿਲਗਾਮ ਚ ਜਿਹੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਹੁਣ ਜਿਹੜੀਆਂ 에ਅਰਲਾਈਨਸ ਨੇ ਉਹਨਾਂ ਦਾ ਡੋਟਾ ਕਰਾਇਆ ਕਰਤਾ ਉਹਨਾਂ ਨੇ ਕਿਉਂਕਿ ਇਹ ਵੀ ਇੱਕ ਮਾਰੀ ਨੀਤੀ ਹੈ ਉਹ ਆ ਕਿਧੇ ਕਹਿਣ ਤੇ ਤੇ ਕਿਹਦੀਆਂ 에ਅਰਲਾਈਨਸ ਨੇ ਉਹ ਇੱਕ ਵਿਚਾਰ ਦਾ ਮਤਲਬ ਵਿਚਾਰ ਹੈ ਪਰ ਇਹ ਸਾਡੇ ਸਾਡੇ ਕਹਿਣ ਦੇ ਇੱਕ ਪੱਤਰਕਾਰ ਵੀਰ ਨੇ ਸਾਨੂੰ ਦੱਸਿਆ ਇੱਕ ਗੱਲ ਬਈ ਇਹ ਡੁੱਟੇ ਰੇਟ ਹੋ ਗਏ ਆ ਕਿਉਂਕਿ ਉੱਥੇ ਜਨਤਾ ਡਰ ਗਈ ਨਿਕਲਣਾ ਚਾਹੁੰਦੀ ਸੀ ਤੇ ਐਰਲਾਈਨਸ ਨੇ ਆਪਣੇ ਕਿਰਾਏ ਭਾੜੇ ਵਧਾ ਦਿੱਤੇ ਮੇਰਾ ਨਾਮ ਮੁਹੰਮਦ ਰਾਸ਼ਿਦ ਹੈ ਮੈਂ ਇਸ ਘਟਨਾ ਬਾਰੇ ਸਭ ਤੋਂ ਜ਼ਿਆਦਾ ਨਿੰਦਾ ਇਸ ਚੀਜ਼ ਦੀ ਕਰਦਾ ਵੀ ਇਹ ਜਿਹੜੀ ਮੁੱਦਾ ਗਵਰਨਮੈਂਟ ਨੇ ਉਠਾਇਆ ਹੈ ਜਿਹੜੀ ਭਾਜਪਾ ਦੀ ਜਿਹੜੀ ੱਲੀ ਪੱਤਰਕਾਰੀ ਕਰਦੀਆਂ ਜਿਹੜੇ ਲੋਕ ਉਹਨਾਂ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆਪਣੀ ਇਹੜੀ ਇਹ ਕਹਿੰਦੇ ਆ ਵੀ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ ਇਹ ਬਹੁਤ ਹੀ ਮਨ ਭਾਗੀ ਘਟਣਾ ਲੱਗੇ ਹੋਈ ਹੈ ਠੀਕ ਹੈ ਪਹਿਲੀ ਗੱਲ ਦਾ ਜਿਹੜਾ ਜਿਹੇ ਅਤੰਗਵਾਦ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਕੋਈ ਮਜ਼ਹਬ ਨਹੀਂ ਹੁੰਦਾ ਕੋਈ ਉਹਦੀ ਜਾਤ ਬਿਰਾਦਰੀ ਨਹੀਂ ਹੁੰਦੀ ਹੈ ਲੇਕਿਨ ਗਵਰਨਮੈਂਟ ਹੀ ਜਿਹੜੀ ਦਿੱਲੀ ਪੱਤਰਕਾਰ ਨੇ ਉਹਨਾਂ ਨੇ ਧਰਮ ਦੇ ਨਾਂ ਤੇ ਇਹਨੂੰ ਮੁੱਦੇ ਨੂੰ ਛਾਲਿਆ ਹੈ ਇਹ ਗਵਰਨਮੈਂਟ ਜਿਹੜੇ ਆਪਣੇ ਮੋਦੀ ਸ਼ਾਹਬ ਸਾਹਿਬ ਹੁੰਦੇ ਆ ਕਿ ਮੈਂ ਸਾਰੇ ਦਾ ਵਿਕਾਸ ਕਰਾਂਗਾ ਉਹਨਾਂ ਨੇ ਜਿਹੜੀ 사ウਦੀ ਰਬ ਦੀ ਉਹਨਾਂ ਦੀ ਮੀਟਿੰਗ ਫੀ ਉਹਨੂੰ ਕੈਨਸਲ ਕਰਕੇ ਉਹ ਜੰਮੂ ਕਸ਼ਮੀਰ ਦੇ ਬਹਾਨੇ ਨਾਲ ਬੰਗਾ ਲਗਾਈ ਨੇ ਬਿਹਾਰ ਗਏ ਨੇ ਬਿਹਾਰ ਦੇ ਜਿਹੜੇ ਇਲੈਕਸ਼ਨ ਦਾ ਟਾਈਮ ਹੋ ਰਿਹਾ ਉੱਥੇ ਆਪਣਾ ਪ੍ਰਚਾਰ ਕਰਨਾ ਉਹਨਾਂ ਨੇ ਸ਼ੁਰੂ ਕਰਤਾ ਹਾਲਾਂਕਿ ਉਹਨਾਂ ਨੂੰ ਜੰਮੂ ਚਾਹੀਦਾ ਸੀ ਜਾਣਾ ਹੈ ਨਾ ਜਿੱਥੇ ਐਡੀ ਬੜੀ ਘਟਨਾ ਹੋਈ ਹੈ ਦੇਸ਼ ਦਾ ਐਡਾ ਬੜਾ ਨੁਕਸਾਨ ਹੋਇਆ ਹੈ ਜਿਹੜੇ ਬੇਕਫੂਰ ਲੋਕ ਮਰੇ ਨੇ ਉਹਨਾਂ ਬਾਰੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ ਸਗੋਂ ਆਪਣੇ ਪ੍ਰਚਾਰ ਤੇ ਚਲੇ ਗਏ ਇਹ ਬਹੁਤ ਮਾੜੀ ਗੱਲ ਹੈ ਸੋ ਤੁਸੀਂ ਇਹ ਕਹਿਣਾ ਚਾਹੁੰਦੇ ਹੈਗੇ ਕਿ ਜਿਹੜੀ ਇਹ ਧਰਮ ਦੀ ਗੱਲ ਕੀਤੀ ਗਈ ਵਿੱਚ ਇਹ ਸਿਰਫ ਰਾਜਨੀਤਿਕ ਸਟੰਟ ਹੈ ਬਿਲਕੁਲ ਬਿਲਕੁਲ ਰਾਜਨੀਤਿਕ ਸਟੰਟ ਹੈ ਇਹ ਉੱਥੇ ਤਾਂ ਕੁਝ ਵੀ ਨਹੀਂ ਹੋਇਆ ਹੈਗਾ ਉੱਥੇ ਨਹੀਂ ਉੱਥੇ ਜਿਹੜਾ ਦੇਖੋ ਦੁਖਦਕਟਨਾ ਜਿਹੜੀ ਹੋਈ ਹੈ ਸਾਰੇ ਧਰਮ ਦੇ ਨਾਂ ਤੇ ਬੁਲਾ ਕੇ ਕਿਹਾ ਗਿਆ ਜੀ ਉਹਨੂੰ ਡਿਨਾਇ ਕਰ ਰੋ ਉਦਰੀ ਹੋਇਆ ਹਾਂਜੀ ਧਰਮ ਦੇ ਨਾਂ ਤੇ ਦੇਖੋ ਜਿਹੜਾ ਗੋਲੀ ਮਾਰਦੇ ਉਹ ਪੁੱਛਦਾ ਨਹੀਂ ਹੈਗਾ ਕਦੇ ਵੀ ਆਪ ਤੋਂ ਪਹਿਲਾਂ ਜਿੰਨੇ ਵੀ ਆਤਮਾਦੀ ਹਮਲੇ ਹੋਏ ਨੇ ਕਿਸ ਤੱਕ ਕਿਸੀ ਆਫੀਫੁਣੇ ਕਿਸੇ ਨੇ ਫਾਰਿਆ ਨੇ ਵੀ ਧਰਮ ਦੇ ਕੇ ਉਹਨਾਂ ਨੇ ਗੋਲੀ ਮਾਰੀ ਹੋਵੇ ਜਾਂ ਨਾਮ ਪੁੱਛ ਕੇ ਗੋਲੀ ਮਾਰੀ ਹੋਵੇ ਹਾਲਾਂਕਿ ਐਦਾਂ ਦੀ ਕਟਨਾ ਹੋਈ ਹੈ ਹਿੰਦੁਸਤਾਨ ਦੇ ਵਿੱਚ ਜਿਸੇ ਆਰਐਸਐਫ ਤੇ ਬੀਜੇਪੀ ਲੈ ਵਾਲਿਆਂ ਨੇ ਧਾਰੀ ਦੇ ਕੇ ਟੋਪੀ ਦੇ ਕੇ ਲੋਕਾਂ ਨੂੰ ਮਾਰਿਆ ਹੈ ਸਾਡੇ ਸਾਹਮਣੇ ਦੇ ਸਾਹਮਣੇ ਇਹ ਗੱਲ ਆਉਂਦੀ ਹੈ ਕਿ ਬੰਗਾਲ ਦੇ ਉੱਥੋਂ ਜਿਹੜੇ ਪੀੜੀ ਸੀਗੇ ਗੇ ਨੇ ਵਾਪਸ ਉਰਾਨੇ ਬਿਆਨ ਦਿੱਤਾ ਹੈਗਾ ਕਿ ਮੈਂ ਕਲਮਾ ਪੜਨਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਪੁੱਛਿਆ ਗਿਆ ਕਿ ਮੈਂ ਕਲਮਾ ਪੜ ਰਿਹਾ ਤੇ ਮੈਨੂੰ ਛੱਡ ਦਿੱਤਾ ਗਿਆ ਮੇਰੇ ਨਾਲ ਤੈਨੂੰ ਗੋਲੀ ਮਾਰ ਦਿੱਤੀ ਦੇਖੋ ਜਦੋਂ ਜੇਕਰ ਜਦੋਂ ਮੌਤ ਦਾ ਡਰ ਹੁੰਦਾ ਹੈ ਨਾ ਬੰਦਾ ਕੁਝ ਵੀ ਬੋਲਦਾ ਹੈ ਸਾਹਮਣੇ ਵਾਲਾ ਜੋ ਕਹਿੰਦਾ ਉਹ ਬੋਲਦਾ ਹੈ ਲੇਕਿਨ ਅੱਜ ਤੋ ਪਹਿਲਾਂ ਆਪਾਂ ਕਈ ਵੀ ਇਹੀ ਜਿਹੀ ਘਟਨਾ ਨਹੀਂ ਦੇਖੀ ਆਈਗੀ ਜਿਸ ਤੂ ਅਤਿਵਾਦੀ ਨੇ ਇਹ ਕਿਹਾ ਵੀ ਕਲਮਾ ਪੜ ਕੇ ਮਾਰਾਂਗੇ ਵੀ ਕਲਮਾ ਪੜ ਨਹੀਂ ਤੇ ਛੱਡ ਦਾਂਗੇ ਅਸੀਂ